ਹਾਂਜੀ ਦੋਸਤੋ, ਅੱਜ ਆਪਾਂ ਬਣਾਵਾਂਗੇ ਮਿਲਕ ਪਾਊਡਰ ਅਤੇ ਇੱਕ ਕੱਪ ਦੁੱਧ ਤੋਂ ਬਹੁਤ ਹੀ ਵਧੀਆ ਬਾਜ਼ਾਰ ਵਿੱਚ ਮਿਲਣ ਵਾਲੇ ਪੇੜੇ। ਸਭ ਤੋਂ ਪਹਿਲਾਂ ਆਪਾਂ ਇੱਕ ਕੱਪ ਪੈਨ ਦੇ ਵਿੱਚ ਦੁੱਧ ਪਾ ਲਵਾਂਗੇ ਤੇ ਗੈਸ ਦੀ ਫਲੇਮ ਜਿਹੜੀ ਮੀਡੀਅਮ ਰੱਖਾਂਗੇ। ਨਾਲ ਹੀ ਉਸ ਦੇ ਵਿੱਚ ਇੱਕ ਕੱਪ ਆਪਾਂ ਪਾ ਦੇਵਾਂਗੇ ਮਿਲਕ ਪਾਊਡਰ ਦਾ। ਨਾਲ ਹੀ ਤੁਸੀਂ ਟੇਸਟ ਦੇ ਅਕੋਰਡਿੰਗ ਚੀਨੀ ਪਾ ਲੈਣੀ, ਕਿਉਂਕਿ ਮਿਲਕ ਪਾਊਡਰ ਵੀ ਜਿਹੜਾ ਵਾ ਮਿੱਠਾ ਹੁੰਦਾ ਵਾ। ਤੇ ਇਸ ਨੂੰ ਤੁਸੀਂ ਪਕਾ ਲੈਣਾ ਬਹੁਤ ਹੀ ਜਲਦੀ, ਨਾਲੇ ਖੋਏ ਵਾਲੇ ਟੈਕਸਚਰ ਦੇ ਵਿੱਚ ਆ ਜਾਂਦਾ ਵਾ। ਜਦੋਂ ਤੱਕ ਇਹ ਸੰਘਣਾ ਹੋ ਜਾਂਦਾ, ਉਸ ਨੂੰ ਚਲਾਉਂਦੇ ਜਾਣਾ ਤੁਸੀਂ, ਬਿਲਕੁਲ ਵੀ ਛੱਡਣਾ ਨਹੀਂਗਾ। ਤੇ ਬਾਅਦ ਵਿੱਚ ਉਸ ਦੇ ਵਿੱਚ ਪਾ ਦੇਣਾ ਇੱਕ ਚਮਚ ਦੇਸੀ ਘਿਓ ਦਾ। ਤੇ ਕਾਫੀ ਇਹ ਥਿੱਕ ਹੋਣ ਤੋਂ ਬਾਅਦ ਵਿੱਚ ਤੁਸੀਂ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਣਾ ਵਾ ਤੇ ਉਸ ਨੂੰ ਚੰਗੀ ਤਰ੍ਹਾਂ ਦੇ ਨਾਲ ਕਿਸੇ ਵੀ ਚੀਜ਼ ਦੀ ਹੈਲਪ ਦੇ ਨਾਲ ਉਸ ਦੇ ਵਿੱਚ ਜਿਹੜੀ ਕੋਈ ਡਲੀ ਹੋਊਗੀ, ਉਸ ਨੂੰ ਤੁਸੀਂ ਖਤਮ ਕਰ ਦੇਣਾ ਵਾ ਤੇ ਸਮੂਥ ਜਿਹਾ ਉਸ ਨੂੰ ਬਣਾ ਲੈਣਾ ਵਾ। ਸਮੂਥ ਜਦੋਂ ਉਹ ਆਪਣਾ ਮਾਵੇ ਵਾਲੇ ਟੈਕਸਚਰ ਦੇ ਵਿੱਚ ਆ ਗਿਆ, ਸਮੂਥ ਜਿਹਾ ਉਹਦਾ ਪੇਸਟ ਬਣ ਗਿਆ, ਤਾਂ ਤੁਸੀਂ ਉਸ ਨੂੰ ਕਿਸੇ ਵੀ ਸ਼ੇਪ ਦੇ ਵਿੱਚ ਉਸ ਨੂੰ ਤਿਆਰ ਕਰ ਸਕਦੇ ਹੋ, ਪੇੜੇ ਬਣਾ ਸਕਦੇ ਹੋ। ਅਗਰ ਤੁਸੀਂ ਬਰਫੀ ਦੇ ਰੂਪ ਵਿੱਚ ਉਸ ਨੂੰ ਕੱਟਣਾ ਚਾਹੁੰਦੇ ਹੋ, ਤਾਂ ਬਰਫੀ ਵੀ ਇਸ ਤੋਂ ਤਿਆਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਅਗਰ ਤੁਹਾਡਾ ਮਿੱਠਾ ਖਾਣ ਨੂੰ ਦਿਲ ਕਰਦਾ ਤੇ ਤੁਹਾਡੇ ਕੋਲ ਟਾਈਮ ਹੈ ਨਹੀਂ ਵੀ ਤੁਸੀਂ ਬਾਜ਼ਾਰ ਦੇ ਵਿੱਚ ਜਾਓ, ਤਾਂ ਤੁਹਾਡੇ ਕੋਲ ਘਰ ਵਿੱਚ ਦੁੱਧ ਤਾਂ ਆਮ ਪਿਆ ਹੀ ਹੁੰਦਾ ਵਾ ਤੇ ਮਿਲਕ ਪਾਊਡਰ ਹੋਣਾ ਜ਼ਰੂਰੀ ਹੈ, ਤੇ ਤੁਸੀਂ ਤਿਆਰ ਕਰ ਸਕਦੇ ਹੋ ਬਹੁਤ ਹੀ ਜ਼ਿਆਦਾ ਸਵਾਦ ਲੱਗਣ ਵਾਲੀ ਮਠਿਆਈ।